ਹਾਂਜੀ, ਕਿਵੇਂ ਹੋ ਸਾਰੇ? ਤੇ ਅੱਜ ਨਾ ਪ੍ਰਭ ਲੱਗਿਆ ਸੀਗਾ ਮੱਖੀਆਂ ਲਈ ਦਵਾਈ ਛਿੜਕਣ ਪਸ਼ੂਆਂ ਤੇ। ਡੇਅਰੀ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਹੁੰਦੀ ਆ ਪਸ਼ੂਆਂ ਦੀ ਦੇਖਭਾਲ, ਗੌਰ ਕਰਨੀ, ਹਨਾ। ਤੇ ਲੋ ਜੀ, ਪ੍ਰਭ ਨੇ ਨਾ ਪਹਿਲਾਂ ਠੰਡਾ ਪਾਣੀ ਸੀਗਾ, ਥੋੜ੍ਹਾ ਜਿਹਾ ਨਿੱਘਾ ਪਾਣੀ ਲੈ ਲਿਆ, ਕਿਉਂਕਿ ਆਪਣੇ ਪਸ਼ੂ ਆ ਨਾ ਮੋਸਟਲੀ ਅੰਦਰ ਹੀ ਰਹਿੰਦੇ ਨੇ, ਕਿਉਂਕਿ ਜਗ੍ਹਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ। ਆਪਾਂ ਕਦੇ ਪਸ਼ੂ ਬਾਹਰ ਨਹੀਂ ਕੱਢੇ, ਇੱਕ ਥਾਂ 'ਤੇ ਹੀ ਖੜ੍ਹੇ ਆ ਆਪਣੇ ਪਸ਼ੂ, ਅੰਦਰ ਹੀ ਰਹਿੰਦੇ ਆ। ਤੇ ਕੁਛ ਅੱਜ ਮੌਸਮ ਥੋੜ੍ਹਾ ਜਿਹਾ ਨਾ ਠੰਡਾ ਹੀ ਸੀਗਾ, ਸਵੇਰੇ ਤਾਂ ਧੁੰਦ ਪੈ ਰਹੀ ਸੀਗੀ, ਹਨਾ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਨਿੱਘਾ ਪਾਣੀ ਲਿੱਤਾ ਪ੍ਰਭ ਨੇ। ਤੇ ਆਹ ਇੱਕ ਦਵਾਈ ਆਉਂਦੀ ਹੈਗੀ ਜੀ, ਇਹ ਨਾ ਤੁਹਾਨੂੰ ਸਪਰੇਅ ਵਾਲੀ ਦੁਕਾਨ ਤੋਂ ਈਜ਼ਲੀ ਮਿਲ ਜੂਗੀ। ਤੇ ਇਹ ਨਾ ਤੁਸੀਂ ਅਕੋ- ਆਪਣੇ ਪਸ਼ੂਆਂ ਦੇ ਅਕੋਰਡਿੰਗ ਉਨੀ ਕੁ ਡੋਜ਼ ਲੈ ਸਕਦੇ ਹੋ। ਇਹਦੇ ਵਿੱਚ ਆ ਚਮਚ ਜਿਹੇ ਆਉਂਦੇ ਹੈਗੇ, ਤੇ ਪ੍ਰਭ ਨੇ ਇਹ ਮੋਸਟਲੀ ਦੋ ਚਾਰ ਚਮਚ ਲੈ ਲਏ ਸੀ। ਮੈਨੂੰ ਦੱਸ ਵੀ ਰਿਹਾ ਸੀ ਨਾਲ ਨਾਲ, ਮੈਂ ਪੁੱਛ ਰਹੀ ਸੀ, ਮੈਂ ਕਿਹਾ ਪ੍ਰਭ ਕਿੰਨੇ ਕੁ ਚਮਚ ਚਾਹੀਦੇ ਹੁੰਦੇ ਆ, ਹਨਾ। ਤੇ ਮੈਂ ਤਾਂ ਥੋੜ੍ਹੀ ਜਿਹੀ ਨੌਲੇਜ ਲੈ ਰਹੀ ਸੀ ਤੇ ਵੀਰ ਜੀ ਆਪਾਂ ਨੂੰ ਨਾਲ ਨਾਲ ਦੱਸ ਰਹੇ ਸੀ। ਤੇ ਲੋ ਜੀ, ਪ੍ਰਭ ਨੇ ਨਾ ਮੋਸਟਲੀ ਤਿੰਨ ਚਾਰ ਚਮਚ ਤਾਂ ਪਾ ਲਏ ਸੀਗੇ ਇਸ ਦੇ, ਹਨਾ। ਬਾਕੀ ਤੁਸੀਂ ਆਪਣੇ ਪਸ਼ੂਆਂ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ ਡੋਜ਼। ਤੇ ਇਸ ਚੀਜ਼ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਸ ਦਾ। ਮੈਂ ਕਿਹਾ ਪ੍ਰਭ ਜਲਦੀ ਕਰ, ਇੰਨਾ ਟਾਈਮ ਕਿਉਂ ਲਗਾ ਰਿਹਾ ਗਾ? ਪ੍ਰਭ ਨੂੰ ਮੈਂ ਕਿਹਾ ਯਾਰ ਆਹ ਤਾਂ ਬਿਲਕੁਲ ਹੀ ਨਮਕੀਨ ਭੁਜੀਏ ਵਰਗੀ ਲੱਗ ਰਹੀ ਹੈ। ਪ੍ਰਭ ਕਹਿੰਦਾ ਥੋੜ੍ਹੀ ਜਿਹੀ ਖਾ ਕੇ ਦੇਖ ਲੈ। ਤੇ ਲੋ ਜੀ, ਪ੍ਰਭ ਨੇ ਪਾ ਲਿਆ ਸੀਗਾ ਪਾਣੀ, ਤੇ ਦੇਖੋ ਜਿਵੇਂ ਝੱਗ ਬਣ ਰਹੀ ਹੈ, ਇਹ ਆਪਣੇ ਆਪ ਘੁਲ ਜੂਗੀ, ਹਨਾ, ਮੈਡੀਸਨ ਵਿੱਚ। ਤੇ ਪਾਣੀ ਬਿਲਕੁਲ ਤੁਸੀਂ ਸਾਫ਼ ਸੁਥਰਾ ਹੀ ਲਈਓ, ਹਨਾ, ਸਾਫ਼ ਪਾਣੀ ਲੈਣਾ। ਤੇ ਲਓ ਜੀ, ਡਨ ਹੋ ਗਿਆ ਸੀਗਾ। ਪ੍ਰਭ ਜਲਦੀ ਕਰ ਭਰਾ ਬਣ ਕੇ। ਇੱਧਰ ਢੱਕਣ ਗਵਾਚ ਗਿਆ ਵੀਰ ਜੀ ਤੋਂ, ਤੇ ਪਤਾ ਨਹੀਂ ਖੁਦ ਰੱਖ ਕੇ ਖੁਦ ਭੁੱਲ ਗਿਆ, ਹਨਾ। ਬਹੁਤ ਉਲਝਦਾ ਮੁੰਡਾ ਸਾਡਾ। ਤੇ ਮੈਂ ਕਿਹਾ ਚੱਕ ਹੁਣ, ਕਹਿੰਦਾ ਹੋ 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 ਹੁਣ ਮੈਨੂੰ ਚੱਕਣੀ ਪੈਣੀ ਆ। ਮੈਂ ਕਿਹਾ ਓਬਵੀਅਸਲੀ ਭਰਾ, ਤੈਨੂੰ ਹੀ ਚੱਕਣੀ ਪੈਣੀ ਆ। ਤੇ ਲੋ ਜੀ, ਪ੍ਰਭ ਨੇ ਚੱਕ ਲਈ ਸੀਗੀ ਢੋਲੀ, ਸ਼ਾਬਾਸ਼ ਏ। ਤੇ ਲੋ ਜੀ ਨਾ ਪ੍ਰਭ ਨੇ ਲਾ ਲੀਆਂ ਸੀਗੀਆਂ ਫਿਰ ਬੈਲਟਾਂ। ਮੈਂ ਕਿਹਾ ਵੀਰ ਵੱਡਿਆ ਜਲਦੀ ਕਰ ਭਰਾਵਾ, ਇੰਨੇ ਟਾਈਮ ਦੇ ਵਿੱਚ ਤਾਂ ਮੈਂ ਕਿਹਾ ਮੈਂ ਕਰ ਵੀ ਆਉਂਦੀ। ਕਹਿੰਦਾ ਹਾਂ, ਤੂੰ ਤਾਂ ਗੱਲਾਂ ਨਾਲ ਹੀ ਕਰ ਆਉਂਦੀ। ਥੋੜ੍ਹਾ ਜਿਹਾ ਮੇਰੇ ਤੇ ਨਾ ਮੇਰੀ ਤੇ ਇਹਦੀ ਥੋੜ੍ਹੀ ਜਿਹੀ ਰੈਸਲਿੰਗ ਹੋ ਜਾਂਦੀ ਆ। ਤੇ ਮੈਨੂੰ ਕਹਿੰਦਾ ਲੈ ਪਹਿਲਾਂ ਤੇਰਾ ਹੀ ਖਾਤਮਾ ਕਰਦਾ, ਹਨਾ, ਪਸ਼ੂਆਂ ਦੀਆਂ ਮੱਖੀਆਂ ਦਾ ਤਾਂ ਫੇਰ ਕਰੂੰਗਾ, ਪਹਿਲਾਂ ਲੈ ਤੇਰਾ ਕਰਾਂ ਇਲਾਜ। ਮੈਂ ਕਿਹਾ ਠੀਕ ਆ ਠੀਕ ਆ, ਚੱਲ ਫਿਰ ਹੁਣ, ਹਨਾ। ਤੇ ਇੱਕ ਯਾਰ ਮੇਰੀ ਨਾ ਹੱਥ ਬੰਨ੍ਹ ਕੇ ਬੇਨਤੀ ਆ, ਆਹ ਕੁੱਕੜ ਲੈ ਜਾਓ ਭਾਈ ਜਿਹਨੂੰ ਚਾਹੀਦੇ ਆ, ਇਹ ਵਿਕਿਆਊ ਆ। ਇਹਨਾਂ ਨੇ ਨਾ ਮੇਰੀ ਜ਼ਿੰਦਗੀ ਬਹੁਤ ਝੰਡ ਬਣਾਈ ਹੋਈ ਆ, ਬਹੁਤ ਬਿੱਠਾਂ ਕਰਦੇ ਆ ਭਾਈ ਇਹ, ਹਨਾ। ਤੇ ਲਓ ਜੀ, ਪ੍ਰਭ ਨੇ ਕਰ ਲਏ ਸੀਗੇ ਪਸ਼ੂ ਖੜ੍ਹੇ, ਹਨਾ। ਆਹ ਤੁਸੀਂ ਮੱਖੀਆਂ ਚੈੱਕ ਕਰ ਸਕਦੇ ਆ ਕਿੱਦਾਂ ਭਿਣਕ ਰਹੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ ਮੱਖੀਆਂ ਕਿੰਨੀਆਂ ਜ਼ਿਆਦਾ ਨੇ, ਹਨਾ। ਤੇ ਆਪਾਂ ਮੈਡੀਸਨ ਤੋਂ ਬਾਅਦ ਨਾ, ਹਨਾ, ਤੁਹਾਨੂੰ ਦੱਸਾਂਗੇ, ਇਹਦਾ ਰਿਜ਼ਲਟ ਵੀ ਲੈ ਕੇ ਆਵਾਂਗੇ। ਤੇ ਮੱਝਾਂ ਕਰ ਲਈਆਂ ਸੀਗੀਆਂ ਖੜੀਆਂ ਆਪਾਂ। ਆਹ ਤਾਂ ਨਾ ਮੇਰੇ ਤਾਂ ਨਾ ਅੱਖ ਤੇ ਚੜੇ ਪਏ ਨੇ ਹੁਣ ਯਾਰ, ਲੈ ਜਾਓ ਇਹਨਾਂ ਨੂੰ, ਸੱਚੀ ਕਹਿ ਰਹੀ ਹਾਂ ਮੈਂ। ਤੇ ਲੋ ਜੀ, ਪ੍ਰਭ ਲੱਗ ਗਿਆ ਸੀਗਾ, ਕਰਤੀ ਸੀਗੀ ਸਟਾਰਟ, ਦਵਾਈ ਕਰਨ ਲੱਗ ਗਿਆ ਸੀਗਾ ਪ੍ਰਭ।
ਵੀਰ ਜੀ ਇੱਕ ਤਾਂ ਗੱਲਾਂ ਬਹੁਤ ਕਰਦੇ ਆ ਹਨਾ, ਗੱਲਾਂ 'ਚ ਹੀ ਟਾਈਮ ਟਪਾ ਦਿੰਦੇ ਆ ਅੱਧਾ ਤਾਂ ਯਾਰ। ਮੱਖੀਆਂ ਦੇਖੋ, ਸੀਰੀਅਸਲੀ ਦੇਖੋ ਤੁਸੀਂ ਮੱਖੀਆਂ ਤੇ ਇਹ ਦਵਾਈ ਜਿਵੇਂ ਜਿਵੇਂ ਕਰਦੇ ਜਾਂਦੇ ਆ ਨਾ ਆਪਾਂ, ਤੇ ਮੱਖੀਆਂ ਵੀ ਮਰ ਜਾਂਦੀਆਂ ਨੇ ਨਾਲ ਦੀ ਨਾਲ। ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਇਸ ਦਵਾਈ ਦਾ। ਅੱਠ ਦਸ ਦਿਨ ਤਾਂ ਆਪਾਂ ਨੂੰ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ ਗੀ। ਤੇ ਬਾਕੀ ਇਹ ਡੱਬੀ ਨਾ ਤੁਹਾਨੂੰ ਈਜ਼ਲੀ ਮਿਲ ਜਾਂਦੀ ਆ ਹਨਾ। ਬਾਕੀ ਯਾਰ ਇਸ ਦਾ ਪ੍ਰਾਈਜ਼ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਜ਼ ਆ, ਸੌ ਸਵਾ ਕੁ ਸੌ ਦੀ ਤੁਹਾਨੂੰ ਇਹ ਡੱਬੀ ਮਿਲ ਜੂਗੀ ਤੇ ਦੋ ਤਿੰਨ ਮੰਥ ਈਜ਼ਲੀ ਕੱਟ ਜਾਂਦੀ ਆ ਹਨਾ। ਬਾਕੀ ਹੋਰ ਵੀ ਬਹੁਤ ਜੁਗਾੜ ਆਉਂਦੇ ਹੈਗੇ, ਮੈਡੀਸਨਸ ਵਗੈਰਾ ਆਉਂਦੀਆਂ ਨੇਗੀਆਂ, ਸੋਪ ਵਗੈਰਾ ਵੀ ਮਿਲਦੀ ਹੈ। ਆਪਾਂ ਵੀ ਲੈ ਕੇ ਆਏ ਸੀਗੇ ਸੋਪ, ਬਟ ਉਹ ਇੱਕ ਤਾਂ ਉਹ ਨਾ ਟਾਈਮ ਆਫ ਵੇਸਟੇਜ ਬਹੁਤ ਜ਼ਿਆਦਾ ਗੀ ਹਨਾ, ਦੋ ਤਿੰਨ ਜਣਿਆਂ ਨੂੰ ਲੱਗਣਾ ਪੈਂਦਾ ਸਾਬਣ ਨਾਲ, ਤੇ ਬਾਕੀ ਉਹ ਸਾਬਣ ਲਾ ਲਾਉਣ ਤੋਂ ਪਹਿਲਾਂ ਵੀ ਨਵਾਉਣੇ ਪੈਂਦੇ ਆ ਹਨਾ, ਤੇ ਬਾਅਦ ਵਿੱਚ ਵੀ ਨਵਾਉਣੀ ਹੀ ਪੈਂਦੀ ਆ, ਤਾਂ ਉਹ ਕੀ ਫਾਇਦਾ ਉਸ ਚੀਜ਼ ਦਾ ਹਨਾ। ਮੈਨੂੰ ਇੰਨਾ ਕੁ ਆਪਾਂ ਨੂੰ ਖਾਸ ਨਹੀਂ ਲੱਗਿਆ ਉਸ ਚੀਜ਼ ਦਾ ਰਿਜ਼ਲਟ, ਬਟ ਇਸ ਚੀਜ਼ ਦਾ ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਹਨਾ। ਬਾਕੀ ਹਰ ਇੱਕ ਦੇ ਆਪਦਾ ਆਪਦਾ ਕੋਈ ਹੁੰਦਾ ਹਨਾ, ਕੋਈ ਕੁਛ ਵਰਤਦਾ, ਕੋਈ ਕੁਛ ਵਰਤਦਾ। ਤੁਸੀਂ ਕੀ ਵਰਤਦੇ ਹੋ ਉਹ ਵੀ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ। ਤੇ ਗਾਵਾਂ ਤੇ ਤਾਂ ਵੈਸੇ ਇੰਨੀ ਜ਼ਰੂਰਤ ਵੀ ਹੈ ਨਹੀਂ ਸੀ, ਪਰ ਪ੍ਰਭ ਨੇ ਨਾ ਕਰਤੀ ਸੀਗੀ, ਜ਼ਿਆਦਾਤਰ ਮੱਝਾਂ ਦੀ ਸੀਗੀਆਂ ਮੱਖੀਆਂ, ਇਹਨਾਂ ਤੇ ਇੰਨਾ ਹੈ ਨਹੀਂ ਸੀ ਤੇ ਥੋੜ੍ਹਾ ਥੋੜ੍ਹਾ ਜਿਹਾ ਛਿੜਕਤਾ ਸੀਗਾ। ਤੇ ਇਸ ਚੀਜ਼ ਦਾ ਰਿਜ਼ ਉਹ ਹੈ ਨਹੀਂ ਗਾ, ਕੋਈ ਵੀ ਸਾਈਡ ਇਫੈਕਟ ਹੈ ਨਹੀਂ। ਬਾਕੀ ਯਾਰ ਡੇਅਰੀ ਦੇ ਵਿੱਚ ਸਭ ਤੋਂ ਮੇਨ ਗੱਲ ਹੁੰਦੀ ਆ ਹਨਾ ਦੇਖਭਾਲ, ਕੇਅਰ ਕਰਨੀ। ਹੁਣ ਤੁਸੀਂ ਇਹ ਦੇਖ ਲਓ, ਜੇ ਇਹਨਾਂ ਨੂੰ ਮੱਖੀਆਂ ਖਾ ਰਹੀਆਂ ਨੇਗੀਆਂ ਹਨਾ, ਪਹਿਲੀ ਗੱਲ ਤਾਂ ਇਹਨਾਂ ਦੀ ਚਮੜੀ ਆ ਜਿਹੜੀ ਸਕਿਨ ਪ੍ਰੋਬਲਮ ਆ ਹਨਾ ਉਹ ਹੋਊਗੀ, ਇਹਨਾਂ ਦੀ ਚਮੜੀ ਖਰਾਬ ਹੋਊਗੀ। ਦੂਸਰੀ ਗੱਲ ਇਹ ਆ ਕਿ ਇਹਨਾਂ ਦੀ ਮਿਲਕ ਆਫ ਪ੍ਰੋਡਕਸ਼ਨ ਦੇ ਉੱਤੇ ਇਫੈਕਟ ਪੈਣਾ ਹੀ ਪੈਣਾ ਗਾ ਹਨਾ, ਕਿਉਂਕਿ ਪਸ਼ੂ ਤੰਗ ਹੋ ਰਹੇ ਨੇਗੇ। ਪਰ ਇਹ ਜਿਹੜੀ ਮੈਡੀਸਨ ਹੈਗੀ, ਜਿਹੜੀ ਇਹ ਦਵਾਈ ਆਪਾਂ ਛਿੜਕਾ ਰਹੇ ਹਾਂ ਹਨਾ, ਇਹਦੇ ਨਾਲ ਨਾ ਪਸ਼ੂ ਬਿਲਕੁਲ ਵੀ ਤੰਗ ਨਹੀਂ ਹੁੰਦੇ। ਹੋਰ ਮਾਰਕੀਟ ਦੇ ਵਿੱਚ ਜਿੱਦਾਂ ਦਵਾਈਆਂ ਆਉਂਦੀਆਂ ਨੇ, ਉਹ ਨਾ ਪਸ਼ੂਆਂ ਨੂੰ ਤੰਗ ਬਹੁਤ ਕਰਦੀਆਂ ਨੇ, ਉਹਨਾਂ ਦੇ ਲੜਦੀ ਬਹੁਤ ਆ ਪਿੰਡੇ 'ਤੇ, ਪਰ ਇਹ ਦਵਾਈ ਬਿਲਕੁਲ ਵੀ ਨਹੀਂ ਲੜਦੀ ਹੈਗੀ ਗੀ। ਆਪਾਂ ਲਾਸਟ 'ਤੇ ਨਾ ਤੁਹਾਨੂੰ ਇਹਦਾ ਸਕਰੀਨਸ਼ਾਟ ਵੀ ਪਾ ਦਾਂਗੇ। ਤੇ ਹਾਂਜੀ ਤੁਸੀਂ ਆਹ ਦੇਖ ਸਕਦੇ ਆ ਹਨਾ, ਪ੍ਰਭ ਨੇ ਕਰਤਾ ਸੀਗਾ। ਬਾਕੀ ਯਾਰ ਬਹੁਤ ਦੇਖਭਾਲ ਮੰਗਦੇ ਆ ਪਸ਼ੂ ਹਨਾ, ਜੇ ਆਪਾਂ ਰੱਖਦੇ ਆ ਨਾ ਤਾਂ ਇਹ ਕੇਅਰ ਬਹੁਤ ਮੰਗਦੇ ਆ, ਚੌਵੀ ਘੰਟੇ ਬੰਦਾ ਇਹਨਾਂ ਦੇ ਉੱਪਰ ਰਵੇ ਨਾ ਫੇਰ ਆ ਹਨਾ। ਬਾਕੀ ਸਭ ਦੀ ਮੇਨ ਗੱਲ ਆ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਇਹ ਬਿਜ਼ਨਸ। ਤੁਸੀਂ ਦੱਸਿਓ ਇਸ ਬਿਜ਼ਨਸ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਬਿਜ਼ਨਸ ਮੁਨਾਫੇ ਵਾਲਾ? ਬਾਕੀ ਯਾਰ ਇੱਕ ਗੱਲ ਆ, ਕੋਈ ਵੀ ਬਿਜ਼ਨਸ ਆ ਉਹਦੇ ਵਿੱਚ ਪ੍ਰੋਫਿਟ ਲੋਸ ਤਾਂ ਹੋਊਗਾ ਹੀ ਹੋਊਗਾ। ਹੁਣ ਇਹ ਤਾਂ ਹੈ ਨਹੀਂ ਆਪਾਂ ਨੂੰ ਇਕੱਲਾ ਸਿਰਫ ਪ੍ਰੋਫਿਟ ਹੀ ਮਿਲ ਰਿਹਾ ਇਸ ਚੀਜ਼ 'ਚੋਂ ਹਨਾ, ਕਿ ਕੁਛ ਇਹ ਖਾਂਦੀਆਂ ਨਹੀਂ, ਓਬਵੀਅਸਲੀ ਗੱਲ ਹੈ, ਇਹਨਾਂ ਦਾ ਖਰਚਾ ਵੀ ਤਾਂ ਹੈਗਾ। ਪਰ ਇਹ ਆ ਵੀ ਇਹ ਇੱਕ ਸਰਦਾਰੀ ਕੰਮ ਆ ਹਨਾ, ਆਪਾਂ ਕਿਸੇ ਦੇ ਅੰਡਰ ਕੰਮ ਨਹੀਂ ਕਰਨਾ ਹੈਗਾ ਗਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕੋਈ ਸਟ੍ਰੈਸ ਨਹੀਂ, ਆਪਾਂ ਖੁਦ ਇਸ ਚੀਜ਼ ਦੇ ਮਾਲਕ ਆ ਹਨਾ। ਸੁਬਾਹ ਜਲਦੀ ਉੱਠੋ, ਕਰ ਲਿਆ, ਦੋ ਤਿੰਨ ਘੰਟਿਆਂ ਦੇ ਵਿੱਚ ਕੰਮ ਨਿਬੜ ਜਾਂਦਾ, ਟੌਰਾਂ ਨਾਲ ਆਪਾਂ ਵਿਹਲੇ ਆ ਫਿਰ ਹਨਾ। ਤੇ ਬਹੁਤ ਸਰਦਾਰੀ ਕੰਮ ਆ। ਬਾਕੀ ਅੱਜ ਕੱਲ੍ਹ ਕੋਈ ਇੰਨੀ ਟੈਨਸ਼ਨ ਨਹੀਂ ਲੈਂਦਾ, ਇਹਨਾਂ ਨੂੰ ਰੱਖਣਾ ਚਾਹੁੰਦਾ ਨਹੀਂ। ਉਹੀ ਗੱਲ ਹੈ ਨਾ ਵੀ ਉੱਠਦਿਆਂ ਨੂੰ ਚਵਾ ਚਾਹ ਤਾਂ ਸਵੇ ਸਭ ਨੂੰ ਚਾਹੀਦੀ ਆ, ਦੁੱਧ ਲੱਸੀ ਸਭ ਨੂੰ ਚਾਹੀਦਾ, ਪਰ ਇਹ ਰੱਖਣੇ ਨਾ ਹੋਣ। ਤੇ ਭਾਈ ਜੇ ਦੁੱਧ ਲੱਸੀ ਚਾਹੀਦੇ ਆ ਤੇ ਇਹ ਰੱਖਣੇ ਤਾਂ ਪੈਣਗੇ ਫਿਰ ਹਨਾ। ਇਹ ਕੇਅਰ ਵੀ ਬਹੁਤ ਮੰਗਦੇ ਆ। ਤੇ ਬਾਕੀ ਇੱਕ ਗੱਲ ਹੋਰ ਆ, ਵੀ ਜਿਨ੍ਹਾਂ ਘਰੇ ਪਸ਼ੂ ਰੱਖੇ ਹੁੰਦੇ ਆ ਉਹ ਵਿਹਲੇ ਨਹੀਂ ਹੁੰਦੇ, ਵਿਹਲੇ ਤਾਂ ਸੱਚੀ ਨਹੀਂ ਹੁੰਦੇ ਹੈ ਨਾ। ਚੌਵੀ ਘੰਟੇ ਇਹ ਉੱਤੇ ਹੀ ਰਹਿਣਾ ਪੈਂਦਾ ਫਿਰ ਇਹਨਾਂ ਦੇ ਉੱਤੇ ਹੈ ਨਾ। ਇਹ ਉਹਨਾਂ ਨੂੰ ਪਤਾ ਹੀ ਆ ਜਿਨ੍ਹਾਂ ਘਰੇ ਪਸ਼ੂ ਹੈਗੇ ਆ। ਬਾਕੀ ਪ੍ਰਭ ਨੂੰ ਤਾਂ ਬਹੁਤ ਕਰੇਜ਼ ਆ ਇਸ ਲਾਈਨ ਦੇ ਵਿੱਚ। ਡੈਡੀ ਵੀ ਸਿੰਸ ਫਰੋਮ ਚਾਈਲਡਹੁੱਡ ਇਹੀ ਬਿਜ਼ਨਸ ਕਰਦੇ ਆ ਰਹੇ ਆ ਅਤੇ ਆਪਾਂ ਵੀ ਅੱਗੇ ਇਸੇ ਲਾਈਨ ਦੇ ਵਿੱਚ ਹੀ ਪੈ ਗਏ। ਬਹੁਤ ਮਜ਼ੇ ਵਾਲਾ ਬਿਜ਼ਨਸ ਆ ਇਹ, ਬਹੁਤ ਵਧੀਆ। ਬਾਕੀ ਇਹੋ ਜਿਹਾ ਯਾਰ ਕੋਈ ਵੀ ਬਿਜ਼ਨਸ ਨਹੀਂ ਹੈਗਾ ਜਿਹਦੇ ਵਿੱਚ ਤੁਹਾਨੂੰ ਪੈਸਾ ਗਾ ਜਿਹੜਾ ਹੈ ਨਾ ਸੁਬਾਹ ਸ਼ਾਮ ਮਿਲਦਾ ਹੋਊਗਾ, ਮੈਨੂੰ ਤਾਂ ਨਹੀਂ ਲੱਗਦਾ। ਬਾਕੀ ਜੇਕਰ ਤੁਹਾ ਕੋਈ ਹੈਗਾ ਇਹੋ ਜਿਹਾ ਬਿਜ਼ਨਸ ਤਾਂ ਜ਼ਰੂਰ ਦੱਸਿਓ ਹੈ ਨਾ। ਇਹਦੇ ਵਿੱਚ ਜੇਕਰ ਸੁਬਾਹ ਤੁਸੀਂ ਲੈ ਕੇ ਆਉਂਦੇ ਹੋ ਹੈ ਨਾ, ਦੁੱਧ ਪਾ ਕੇ ਆਉਂਦੇ ਹੋ, ਤਾਂ ਵੀ ਪੇਮੈਂਟ ਤੁਹਾਡੇ ਹੱਥ 'ਚ ਆ, ਸ਼ਾਮ ਨੂੰ ਵੀ ਆ। ਅਤੇ ਲਓ ਜੀ, ਗੱਲਾਂ ਬਾਤਾਂ ਹੋ ਗਈਆਂ ਸੀਗੀਆਂ ਬਹੁਤ ਜ਼ਿਆਦਾ ਅਤੇ ਪ੍ਰਭ ਵੀਰ ਜੀ ਨੇ ਦੂ ਦੂਸਰੀ ਵਾਰ ਵੀ ਕਰਤੀ ਸੀ, ਕਹਿੰਦਾ ਇੱਕ ਵਾਰੀ ਹੋਰ ਕਰ ਦਿੰਦੇ ਹਾਂ, ਚੱਲ ਕੋਈ ਨਹੀਂ ਹੈ ਨਾ, ਬਚੀ ਹੋਈ ਸੀਗੀ ਥੋੜ੍ਹੀ ਜਿਹੀ ਦਵਾਈ। ਇਹ ਦਵਾਈ ਗਾਈਆਂ ਦੇਖੋ ਥੋੜ੍ਹੀਆਂ ਜਿਹੀਆਂ ਕਰ ਰਹੀਆਂ ਸੀ, ਇੱਕ ਥਾਂ 'ਤੇ ਖੜ੍ਹੇ ਰਹਿੰਦੇ ਆ ਨਾ ਪਸ਼ੂ, ਥੋੜ੍ਹਾ ਜਿਹਾ ਹੋ ਜਾਂਦਾ ਗਾ ਹੈ ਨਾ। ਇਹਨਾਂ ਨੂੰ ਆਦਤ ਵੀ ਨਹੀਂ ਹੈਗੀ ਕੁਛ ਤਾਂ ਬਾਹਰ ਆਪਾਂ ਕਦੇ ਕੱਢੇ ਨਹੀਂ ਹੈਗੇ ਗੇ। ਸੋ ਲਓ ਜੀ, ਵੀਰ ਜੀ ਕਰ ਰਹੇ ਸੀਗੇ ਗਾਵਾਂ 'ਤੇ, ਤੁਸੀਂ ਦੇਖ ਸਕਦੇ ਆ, ਚੈੱਕ ਕਰ ਸਕਦੇ ਆ ਹੈ ਨਾ। ਮੱਖੀਆਂ ਜਿਹੜੀਆਂ ਮਰ ਸ਼ਾਮ ਘੰਟੇ ਦੋ ਘੰਟੇ ਦੇ ਵਿੱਚ ਹੀ ਮਰ ਜਾਂਦੀਆਂ ਨੇ ਮੱਖੀਆਂ। ਵੈਸੇ ਬਹੁਤ ਤਕੜਾ ਰਿਜ਼ਲਟ ਹੈ ਇਸ ਚੀਜ਼ ਦਾ, ਇੱਕ ਵਾਰ ਟਰਾਈ ਜ਼ਰੂਰ ਕਰਿਓ ਤੁਸੀਂ ਹੈ ਨਾ। ਅਤੇ ਅਤੇ ਲਓ ਜੀ, ਪ੍ਰਭ ਨੇ ਕਰਤੀ ਸੀਗੀ ਹੈ ਨਾ ਦਵਾਈ, ਛਿੜਕਤੀ ਸਭ 'ਤੇ। ਅਤੇ ਹੁਣ ਆਪਾਂ ਨਾ ਪ੍ਰਭ ਦੀ ਇੱਕ ਕਲਿੱਪ ਲਗਾਉਂਦੇ ਹਾਂ, ਪ੍ਰਭ ਨੂੰ ਪੁੱਛਦੇ ਹਾਂ ਵੀ ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਤੁਸੀਂ ਕਦ ਤੋਂ ਇਹ ਯੂਜ਼ ਕਰ ਰਹੇ ਹੋ, ਉਹ ਸਾਰੀ ਡਿਟੇਲ 'ਚ ਦੱਸੂਗਾ। ਠੀਕ।
ਹਾਂਜੀ, ਤੁਸੀਂ ਦੇਖੀ ਹੈਗਾ ਵੀ ਆਪਾਂ ਆਹ ਮੱਖੀਆਂ ਵਾਲੀ ਦਵਾਈ ਕਰਤੀ ਤੇ ਹੁਣ ਕਰਤੀ, ਇਹ ਘੰਟੇ ਦੋ ਘੰਟਿਆਂ ਤੱਕ ਇਹ ਸਾਰੀਆਂ ਮਰ ਜਾਣਗੀਆਂ ਤੇ ਮੁੜ ਕੇ ਅੱਠ ਦਸ ਦਿਨ ਕੋਈ ਵੀ ਮੱਖੀ ਨਹੀਂ ਆਉਂਦੀ ਗੀ। ਬਾਕੀ ਇਹ ਦਵਾਈ ਨਾਲ ਇਕੱਲੀ ਬਰੀਕ ਨਹੀਂ, ਵੱਡੀ ਮੱਖੀ ਵੀ ਸਾਰੀਆਂ ਮਰ ਜਾਂਦੀਆਂ ਨੇਗੀਆਂ। ਜਿਵੇਂ ਹੁਣ ਪਹਿਲਾਂ ਸੀਗਾ, ਪਹਿਲਾਂ ਅਸੀਂ ਵੀ ਸਾਬਣ ਲਾਉਂਦੇ ਰਹੇ ਆਂਗੇ, ਜਿਹੜੀ ਨੋ ਟਿਕਸ ਆਉਂਦੀ ਆ ਜਾਂ ਹੋਰ ਆਉਂਦੀਆਂ ਨੇਗੀਆਂ, ਸਾਬਣ ਆਉਂਦੀਆਂ ਨੇਗੀਆਂ, ਇੱਕ ਤਾਂ ਉਹਦਾ ਖਰਚਾ ਬਹੁਤ ਜ਼ਿਆਦਾ ਹੈਗਾ, ਇੱਕ ਉਹਦਾ ਖਰਚਾ ਜ਼ਿਆਦਾ ਆ, ਦੂਸਰੇ ਨੰਬਰ ਤੇ ਜਦੋਂ ਪਸ਼ੂ ਨਵਾਉਣੇ ਆ ਉਹ ਗਿੱਲੇ ਗਿੱਲੇ ਪਿੰਡੇ ਤੇ ਹੀ ਲੱਗਦੀਆਂ, ਤਿੰਨ ਚਾਰ ਜਣਿਆਂ ਨੂੰ ਲੱਗਣਾ ਪੈਂਦਾ ਫੇਰ ਸਾਬਣ ਲੱਗਦੀ ਆ, ਟਾਈਮ ਦੀ ਵੇਸਟਿੰਗ ਬਾਹਲੀ ਹੁੰਦੀ ਆ। ਫੇਰ ਜਿਵੇਂ ਹੁਣ ਆਪਾਂ ਅੱਜ ਨਵਾ ਕੇ ਪਸ਼ੂਆਂ ਦੇ ਸਾਬਣ ਲਾਤੀ, ਦੂਜੇ ਦਿਨ ਜਦੋਂ ਪਸ਼ੂ ਨਵਾਤੇ ਉਹ ਸਾਬਣ ਆਪਣੀ ਬਸ ਉਹਦਾ ਓਨਾ ਚਿਰ ਹੀ ਕੰਮ ਸੀ ਜਿੰਨਾ ਚਿਰ ਪਸ਼ੂਆਂ ਨੂੰ ਆਪਾਂ ਦੁਬਾਰੇ ਨਹੀਂ ਨਵਾਉਂਦੇਗੇ, ਉਹਦੇ ਕਰਕੇ ਉਹਦਾ ਖਰਚਾ ਬਾਹਲਾ ਹੋ ਜਾਂਦਾ। ਤੇ ਇੱਕ ਜਿਵੇਂ ਹੁਣ ਦੂਜੀਆਂ ਦਵਾਈਆਂ ਆਉਂਦੀਆਂ ਨੇ, ਸੈਪਰ ਵਗੈਰਾ ਹੋ ਗਈ, ਜਿਵੇਂ ਆਪ ਆਮ ਆਪਣੇ ਦੇਸੀ ਭਾਸ਼ਾ 'ਚ ਕਹਿ ਦਿੰਦੇ ਆ ਵੀ ਸਿਲਵਰ ਜੇ ਦੀ ਸੀਸੀ ਵਾਲੀ ਛਿੜਕ ਦਿੰਦੇ ਆ ਯਾਰ, ਉਹ ਪਸ਼ੂਆਂ ਨੂੰ ਕੀ ਹੁੰਦਾ, ਜਿਹੜੀ ਸੈਪਰ ਹੁੰਦੀ ਆ ਉਹ ਲੜਦੀ ਬਹੁਤ ਜ਼ਿਆਦੇ ਆ, ਪਿੰਡੇ ਮਚਾਉਂਦੀ ਹੈਗੀ ਪਸ਼ੂਆਂ ਦੇ, ਤੇ ਉਹਦੇ 'ਚ ਪਸ਼ੂ ਫਿਰ ਨਾ ਤਾਂ ਰੈਸਟ ਕਰਦੇ ਨੇਗੇ ਕੰਪਲੀਟ, ਤੇ ਪਸ਼ੂ ਦੋ ਦੋ ਤਿੰਨ ਤਿੰਨ ਦਿਨ ਉਹ ਪਸ਼ੂ ਆਈਂ ਲੱਤਾਂ ਮਾਰੀ ਜਾਂਦੇ ਰਹਿੰਦੇ ਆ ਜਦੋਂ ਉਹਨਾਂ ਦੇ ਪਿੰਡੇ ਮੱਚਦੇ ਹੈਗੇ। ਤੇ ਉਹਨਾਂ ਸਾਰਿਆਂ ਨਾਲੋਂ ਇਹ ਬੈਸਟ ਤਰੀਕਾ ਹੈਗਾ, ਆਪਾਂ ਨੂੰ ਸਾਲ ਭਰ ਹੋ ਗਿਆ ਛਿੜਕਦਿਆਂ ਨੂੰ, ਕੋਈ ਹਾਲੇ ਤੱਕ ਆਪਣੇ ਕਿਸੇ ਕੋਈ ਪਸ਼ੂ ਦੇ ਰਿਐਕਸ਼ਨ ਨਹੀਂ ਕਰਿਆ ਗਾ ਇਹਨੇ, ਤੇ ਆਪਾਂ ਇਹੀ ਛਿੜਕਦੇ ਹੁੰਦੇ ਆ, ਪੂਰਾ ਵਧੀਆ ਰਿਜ਼ਲਟ ਆ, ਨਾ ਪਸ਼ੂਆਂ ਦੇ ਇਹ ਲੜੇ ਤੇ।